ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ ਸਾਡੇ ਵੱਲੋਂ ਮੇਰੇ ਭਰਾ ਉਹ ਪਹਿਲਾਂ ਤਾਂ ਮੈਂ ਬਹੁਤ ਸ਼ਲਾਂਗਾ ਯੋਗ ਆ ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ ਫ੍ਰੀ 'ਚ ਠੀਕ ਕੀਤੇ ਜਾਣਗੇ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਇਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਲੋ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ 7 7 ਅਸੀਂ ਹਾਂ 7 ਟਰੱਕ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਮੰਦ ਭਾਗੀ ਮੈਂ ਕਹੂੰਗਾ ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਹੈ ਪੰਜਾਬ ਹਮੇਸ਼ਾ ਕੀਤਾ ਵੀ ਆ ਭਾਵੇਂ 1947 ਲਾ ਲਓ ਠੀਕ ਆ ਹਮੇਸ਼ਾ ਪੰਜਾਬ ਦਾ ਉਹ ਵੀ ਮੱਝ ਵਾਲਾ ਹਿੱਸਾ ਸੋ 150 ਦੇ ਲਾਗੇ ਪਿੰਡਾਂ ਚ ਪਾਣੀ ਆ ਚੁੱਕਿਆ ਤੇ ਇਹਦੇ ਵਿੱਚ ਪ੍ਰੀ ਟਰੈਕਟਰ ਤੋਂ ਪਹੁੰਚ ਮੈਂ ਅੱਜ ਪ੍ਰੀ ਪ੍ਰੀਤ ਵੀ ਆਪਣਾ ਡੀਲਰਸ਼ਿਪ ਪਹੁੰਚ ਆਇਆ ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ ਮੇਰਾ ਭਰਾ ਸੁਖਾ ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬੜਾ ਮੈਂ ਕਹਿੰਨਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਔਨ ਕਰਕੇ ਕਿਉਂਕਿ ਜਦੋਂ 5-5 10-10 ਫੁੱਟ ਪਾਣੀ ਆ ਜਾਊਗਾ ਟਰੈਕਟਰਾਂ ਦੇ ਇੰਜਨਾਂ ਚ ਪਾਣੀ ਜਾਊਗਾ ਤੇ ਟਰੈਕਟਰ ਇੰਜਨ ਸੀਜ਼ ਹੋਣਗੇ ਪੂਰੇ ਪੰਜਾਬ ਦੇ ਵਿੱਚ ਪ੍ਰੀ ਟਰੈਕਟਰ ਜਿਹੜੀ ਹੈ ਹਾਂਜੀ ਹਾਂਜੀ ਜਿੱਥੇ ਵੀ ਹੜ ਜਿੱਥੇ ਜਿੱਥੇ ਵੀ ਹੜ ਹਾਂ ਜਿੱਥੇ ਵੀ ਹੜ ਦਾ ਹਨਾ ਵੀ ਆਪਾਂ ਨੂੰ ਆਊਗਾ ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ ਅਰਜਨ ਹੋਵੇ ਐਚ ਐਮਟੀ ਹੋਵੇ ਸਵਰਾਜ ਹੋਵੇ ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਂਗਾ ਯੋਗਾ ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਦਾਰਾਂ ਦੇ ਟਰੈਕਟਰ ਫ੍ਰੀ ਚ ਰਿਪੇਅਰ ਕੀਤੇ ਜਾਣਗੇ ਫ੍ਰੀ ਚ ਠੀਕ ਕੀਤੇ ਜਾਣਗੇ ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜ ਗਿਆ ਪੁਰਾਣਾ ਜਿੰਦਾ ਪਰਿਵਾਰ ਜਿਹੜਾ ਆ ਜਹੜ ਦੀ ਮਾਰਗ ਨੂੰ ਚੱਲ ਰਿਹਾ ਸੀ ਇੱਥੇ ਖੜ ਗਿਆ ਨਾਲ ਭਾਜੀ ਮੈਂ ਦੱਸਾਂ ਮੇਰਾ ਮੇਰਾ ਬਰਥ ਸਾਡਾ ਪਸ਼ੌਕੜ ਅੰਮ੍ਰਿਤਸਰ ਦਾ ਤਰਨਤਾਰਨ ਦਾ ਪਰ ਮੇਰਾ ਮੇਰਾ ਬਰਥ ਹਰਿਆਣੇ ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ ਇਹ ਪੰਜਾਬ ਦੇ ਲੋਕਾਂ ਨੇ ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ ਐ ਸਾਡੀ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ ਆਪਦੇ ਲੋਕਾਂ ਨਾਲ ਖੜੀਏ ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ ਮੇ ਇਹ ਤਾਂ ਹੋ ਹੋ ਗਿਆ ਮੈਂ ਆਪਾਂ ਸੁੱਖੇ ਵੱਲੋਂ ਦੱਸਦਾ ਵੀ ਸੁੱਖੇ ਹੁਣੀ ਆ ਚੀਜ਼ ਕਰ ਰਹੇ ਨੇ ਵੀ ਜਿੰਨਾ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ ਫ੍ਰੀ ਸੇਵਾ ਆ ਠੀਕ ਆ ਜੋ ਵੀ ਹੜ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ ਤੇ ਮੈਂ ਆਪਦੇ ਵੱਲੋਂ ਮੈਂ ਆ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ ਠੀਕ ਆ ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀ ਸਾਰੇ ਰੂਪਾ ਸੁਹਾਣਾ ਅਸੀਂ ਜਿੰਨੇ ਰੂਪਾ ਸੁਹਾਣਾ ਸਿਮਰਨ ਹੁੰਦਲ ਮੈਂ ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਠੀਕ ਆ ਅ ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਲੋ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗਿਆ ਵੀ ਪੰਜਾਬ 'ਚ ਐਸੇ ਸ਼ੇਰ ਨੇ ਐਸੇ ਬੰਦੇ ਨੇ ਜੋ ਹੋਰ ਕਿੰਨਾ ਜਿਹੜੇ ਲੋਕ ਹੋਰ ਸਿੰਗਰ ਨੇ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਸਾਰੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨਹੀਂ ਬਣਾਏ ਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਆਉਣਾ ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਤੋਂ ਰਿਹਾ ਨਹੀਂ ਗਿਆ ਠੀਕ ਆ ਉਤੋਂ ਸੁਖੇ ਨੇ ਆਖਿਆ ਵੀ ਬਨਕਿਰਤ ਵੀਰ ਆਪਾਂ ਆ ਚੀ ਚੋਚੀਆ ਮੈਂ ਕਿਹਾ ਸੋਚੀਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ ਦਾ ਟਰਾਲੀਆਂ ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ ਸੱਤ ਸੱਤ ਅਸੀਂ ਹਾਂ ਸੱਤ ਟਰੱਕ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕ ਹੈ ਸਾਰਾ ਕੁਝ ਹਨਾ ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਵਾ ਮੈਂ ਤੁਹਾਡੀ ਨੋਲਿਜ ਦੇ ਵਿੱਚ ਗੱਲ ਲਿਆ ਦਨਾ ਕਿ ਜਿੱਥੇ ਜ਼ਰੂਰਤ ਹੈਗੀ ਹੈ ਜੀ ਉੱਥੇ ਦਿਓ ਪਰ ਜ਼ਿਆਦਾ ਤਰਫਾ ਨਹੀਂ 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 ਰਲ ਕੇ ਹੀ ਸਾਰੇ ਆ ਹੁਣ ਆ ਹੁਣ ਆਪਣੇ ਖਾਲਸਾਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ ਠੀਕ ਆ ਬਹੁਤ ਮਿਹਨਤ ਕਰ ਰਿਹਾ ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ ਪੰਜਾਬ ਉਹ ਪੋਤਾ ਵੀ ਜਿਨ੍ਹਾਂ ਦੀ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ ਠੀਕ ਆ ਤੇ ਸਪੈਸ਼ਲ ਤੇ ਐਨਜੀਓ ਤੋਂ ਵੀ ਆ ਆਪਣੇ ਮੈਡਮ ਆਏ ਨੇ ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ ਠੀਕ ਆ ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਨਾ ਵੱਧ ਚੜ ਕੇ ਸਾਰੇ ਆਰਟਿਸਟ ਸਾਰੇ ਬਿਜ਼ਨਸਮੈਨ ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ ਐਨਆਰਆਈ ਉਥੇ ਵੈਨਕੂਵਰ ਰਾਤ ਹੋ ਗਈ ਸੀ ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ ਆਪਾਂ ਰਲ ਮਿਲ ਕੇ ਠੀਕ ਆ ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ ਆ ਆਪ ਵੀ ਤੁਸੀਂ ਗਰਾਉਂਡ ਲੈਵਲ ਤੇ ਜਾ ਰਹੇ ਤੁਸੀਂ ਹਾਂਜੀ ਹਾਂਜੀ ਪਾਜੀ ਹੁਣ ਅਸੀਂ ਡੇਹਰਾ ਬਾਬਾ ਨਾਨਕ ਚੱਲੇ ਆ ਪਹਿਲਾਂ ਆਪਣੀ ਪ੍ਰੀਤ ਜੀ ਡੀਲਰਸ਼ਿਪ ਆ ਇੱਥੇ ਅਸੀਂ ਧਾਰੀ ਅਧਾਰੀ ਵਾਲਾ ਸੀ ਇੱਥੇ ਪਹਿਲਾਂ ਅਨਾਉਂਸ ਕਰਕੇ ਠੀਕ ਆ ਤੇ ਸਾਰਿਆਂ ਤੱਕ ਮੈਸੇਜ ਪਹੁੰਚ ਜਾਏ ਸਾਰੇ ਜਿਮੀਦਾਰਾਂ ਤੱਕ ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ ਚ ਠੀਕ ਕੀਤਾ ਜਾਊਗਾ ਤੇ ਅਸੀਂ ਪੰਜਾਬ ਦੇ ਨਾਲ ਆ ਠੀਕ ਆ ਬਾਬਾ ਚੜਦੀ ਕਲਾ ਕਰੂਗਾ ਕੋਈ ਨਹੀਂ ਵਕਤ ਬੰਦੇ ਤੇ ਹੀ ਆਉਂਦਾ ਠੀਕ ਆ ਦੇ ਇਹਨੂੰ ਨਜਿੱਠਾਂਗੇ ਸਾਰੇ ਤਗੜੇ ਹੋਗੇ ਵਾਹਿਦਰ ਜੀ ਦਾ ਖਾਲਸਾ ਵਾਹਿਦਰ ਜੀ ਦੀ ਬਾਤ